ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਐਸ ਜੀ ਆਰ ਹਸਪਤਾਲ ਕੋਟ ਫਤੂਹੀ ਵਿਖੇ ਵਿਸ਼ਵ ਵਾਤਾਵਰਨ ਦਿਵਸ ਮਨਾਇਆ ਗਿਆ। ਡਾਕਟਰ ਪਰਮਿੰਦਰ ਸੂਦ ਨੇ ਦੱਸਿਆ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪੌਦੇ ਲਗਾਉਣੇ ਚਾਹੀਦੇ ਹਨ ਤਾਂ ਜੋ ਵਾਤਾਵਰਨ ਨੂੰ ਬਚਾਇਆ ਜਾ ਸਕੇ। ਇਸ ਮੌਕੇ ਰਾਮ ਪ੍ਰਕਾਸ਼ ਸੂਦ, ਗੁਰਦੀਪ ਕੌਰ, ਡਾਕਟਰ ਪਰਮਿੰਦਰ ਸੂਦ, ਗੁਲਸ਼ਨ ਕੋਮਲ, ਜਸ ਸੂਦ, ਦਿਵਿਆਂਸ਼ ਸੂਦ, ਡਾਕਟਰ ਮਮਤਾ ਹੀਰਾ, ਡਾਕਟਰ ਭੁਪਿੰਦਰ ਕੁਮਾਰ, ਡਾਕਟਰ ਮਨਜੀਤ ਨੰਗਲ, ਡਾਕਟਰ ਗਗਨ ਗੋਪਾਲੀਆ, ਡਾਕਟਰ ਵਿਪਨ ਪਚਰੰਗਲਾ, ਮੋਹਨ ਸਿੰਘ ਟੋਡਰਪੁਰ, ਆਕਾਸ਼, ਅਰਮਾਨ, ਭਵਿੰਦਰ ਦੀਪ, ਰਿਤੂ, ਪੂਜਾ, ਸੋਨੀਆ ਬੰਗਾ, ਦਵਿੰਦਰ ਕੌਰ, ਸੰਤੋਸ਼, ਯਾਦਵਿੰਦਰ ਸੂਦ।
ਗੁੱਡ ਮਾਰਨਿੰਗ ਐਵਰੀਵਨ। ਮੈਂ ਡਾਕਟਰ ਪਰਮਿੰਦਰ ਸੂਦ, ਐਸ ਜੀ ਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਪੂਰੇ ਵਿਸ਼ਵ ਦੇ ਵਿੱਚ ਐਨਵਾਇਰਮੈਂਟ ਡੇ, ਵਾਤਾਵਰਣ ਦਿਵਸ ਬੜੇ ਹੀ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ। ਸਭ ਤੋਂ ਪਹਿਲਾਂ ਸਾਨੂੰ ਐਨਵਾਇਰਮੈਂਟ ਦੇ ਬਾਰੇ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ, ਜੋ ਕਿ ਸਾਡੇ ਲਈ ਸਾਡੇ ਲਈ ਉਹ ਕੁਦਰਤ ਹੈ। ਕੁਦਰਤ ਕੁਦਰਤ ਬਲਿਹਾਰੇ ਵਸਿਆ, ਤੇਰਾ ਅੰਤ ਨਾ ਜਾਏ ਰਸਿਆ, ਜਿੱਦਾਂ ਕਿ ਗੁਰੂ ਮਹਾਰਾਜ ਆਲਰੇਡੀ ਕਹਿ ਚੁੱਕੇ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਜਾਂ ਕਿ ਸਾਡੀ ਹਵਾ, ਜਿਹੜੀ ਕਿ ਆਪਾਂ ਦੂਸ਼ਿਤ ਕਰਦੇ ਜਾ ਰਹੇ ਹਾਂ, ਔਰ ਜਦੋਂ ਕੁਦਰਤ ਦੇ ਖਿਲਾਫ ਅਸੀਂ ਜਾਂਦੇ ਹਾਂ ਔਰ ਕੁਦਰਤ ਸਾਡੇ ਖਿਲਾਫ ਆ ਰਹੀ ਹੈ। ਪਵਨ ਗੁਰੂ ਪਾਣੀ ਪਿਤਾ, ਪਾਣੀ ਜਿੰਨੀਆਂ ਵੀ ਲਿਕੁਇਡ ਲਿਕੁਇਡ ਜਿੰਨੀਆਂ ਵੀ ਚੀਜ਼ਾਂ ਹੈਗੀਆਂ, ਉਹਦੇ ਵਿੱਚ ਵੀ ਬੜੀ ਤਕੜੀ ਮਾਤਰਾ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਮਿਕਸ ਹੋ ਕੇ ਚੀਜ਼ਾਂ ਆ ਰਹੀਆਂ, ਜੋ ਕਿ ਖਿਲਵਾੜ ਕੀਤਾ ਜਾ ਰਿਹਾ ਕੁਦਰਤ ਦੇ ਨਾਲ। ਉਹ ਵੀ ਕੁਦਰਤ ਸਾਡੇ ਖਿਲਾਫ ਆ ਰਹੀ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਦੀ ਜੇ ਗੱਲ ਕੀਤੀ ਜਾਵੇ, ਜਿੰਨਾ ਘਾਣ ਅਸੀਂ ਧਰਤੀ ਦਾ ਮਨੁੱਖ ਦੇ ਜੂਨ ਦੇ ਵਿੱਚ ਆ ਕੇ ਕਰ ਰਹੇ ਹਾਂ, ਓਨਾ ਪਹਿਲਾਂ ਕਦੇ ਵੀ ਨਹੀਂ ਸੀ ਹੋਇਆ। ਕਈ ਹਜ਼ਾਰ ਸਾਲਾਂ ਤੋਂ ਸਾਡੀ ਜਿਹੜਾ ਐਨਵਾਇਰਮੈਂਟ ਆ ਜਾਂ ਸਾਡੀ ਕੁਦਰਤ ਹੈ ਐਨਵਾਇਰਮੈਂਟ ਦੇ ਵਿੱਚ, ਉਹ ਬਹੁਤ ਸੇਫ ਸੀ। ਅਗਰ ਅਸੀਂ ਇਹਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਸਾਡੇ ਨਾਲ ਚੱਲਦੀ ਹੈ, ਜੇ ਅਗੇਂਸਟ ਚੱਲਾਂਗੇ ਤੇ ਸਾਡੇ ਅਗੇਂਸਟ ਆਉਂਦੀ ਹੈ। ਬਹੁਤ ਤਗੜੀਆਂ ਮਹਾਮਾਰੀਆਂ ਆ ਰਹੀਆਂ, ਪਹਿਲਾਂ ਆ ਚੁੱਕੀਆਂ ਆ, ਬਹੁਤ ਚੰਗੀ ਤਰ੍ਹਾਂ ਹੱਥ ਲਵਾ ਚੁੱਕੇ ਆ। ਦੋ ਤੋਂ ਤਿੰਨ ਸਾਲ ਤੱਕ ਸਾਰੇ ਅੰਦਰ ਵੀ ਇਸੇ ਕਰਕੇ ਗਏ ਆ ਕਿ ਜਦੋਂ ਅਸੀਂ ਕੁਦਰਤ ਦੇ ਖਿਲਾਫ ਜਾਵਾਂਗੇ, ਕੁਦਰਤ ਸਾਡੇ ਖਿਲਾਫ ਆਂਦੀ ਹੈ। ਸੋ ਮੈਂ ਸਾਰੇ ਹੀ ਦੇਸ਼ ਨਿਵਾਸੀਆਂ ਨੂੰ, ਦੇਸਾਂ ਪਰਦੇਸਾਂ ਵਿੱਚ ਬੈਠੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਜਾਂ ਸਾਡੇ ਸਰੋਤੇ ਇਸ ਮਾਧਿਅਮ ਦੇ ਰਾਹੀਂ ਮੈਨੂੰ ਸੁਣ ਰਹੇ ਆ, ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੰਨਾ ਹੋ ਸਕਦਾ ਕੁਦਰਤ ਦੇ ਦਾ ਖਿਆਲ ਰੱਖਿਆ ਜਾਵੇ, ਤਾਂ ਕਿ ਕੁਦਰਤ ਸਾਡਾ ਖਿਆਲ ਰੱਖੇ। ਕੁਦਰਤ ਦੇ ਨਾਲ ਚੱਲਾਂਗੇ ਤੇ ਸਾਰੇ ਦੇ ਸਾਰੇ ਕੁਦਰਤ ਸਾਡੇ ਨਾਲ ਚੱਲੂਗੀ ਔਰ ਸਾਰੇ ਦੇ ਸਾਰੇ ਅਸੀਂ ਬਿਲਕੁਲ ਠੀਕ ਰਵਾਂਗੇ। ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।